ਕਰਦਾ, ਉਹ ਉੱਠਣ ਜੋਗੇ ਨਹੀਂ ਰਹਿੰਦੇ, ਨਜ਼ਰ ਮਿਲਾਉਣ ਜੋਗੇ ਨਹੀਂ ਰਹਿੰਦੇ, ਕਿਸੇ ਦਾ ਸਾਹਮਣਾ ਕਰਨ ਜੋਗੇ ਨਹੀਂ ਰਹਿੰਦੇ, ਸਿਰ ਉਠਾਉਣ ਜੋਗੇ ਨਹੀਂ ਰਹਿੰਦੇ। ਇਹਨੂੰ ਕਹਿੰਦੇ ਨੇ ਮਾਰਨਾ। ਜਿਹੜਾ ਸਿਰ ਹੀ ਨਾ ਚੱਕ ਸਕੇ, ਕਿਸੇ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਗੱਲ ਹੀ ਨਾ ਕਰ ਸਕੇ, ਕਿਸੇ ਦੇ ਮੂਹਰੇ ਖੜ੍ਹ ਹੀ ਨਾ ਸਕੇ, ਇਹਨੂੰ ਕਹਿੰਦੇ ਨੇ ਵੀ ਇਹ ਪ੍ਰਮਾਤਮਾ ਦੇ ਮਾਰੇ ਹੋਏ ਨੇ। ਐਦਾਂ ਮਾਰਦਾ ਪ੍ਰਮਾਤਮਾ ਨਿੰਦਕਾਂ ਨੂੰ। ਇਸ ਕਰਕੇ ਨਿੰਦਾ ਭਲੀ ਕਿਸੇ ਕੀ ਨਾਹੀ ਮਨਮੁਖ ਮੁਗਧ ਕਰਨ, ਬਾਣੀ ਵਿੱਚ ਲਿਖਿਆ ਹੋਇਆ। ਬਾਣੀ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੇ ਵਿੱਚ ਔਗਣ ਨੇ ਨਾ, ਉਹ ਸਾਰੀਆਂ ਦੱਸੀਆਂ ਹੋਈਆਂ ਨੇ। ਇਸ ਕਰਕੇ ਬੜਾ ਜ਼ਰੂਰੀ ਹੈ ਸਾਨੂੰ ਇਹ ਵਿਚਾਰ ਸੁਣਨਾ। ਸਾਨੂੰ ਉੱਦਾਂ ਕੋਈ ਪਤਾ ਨਹੀਂ ਲੱਗਣਾ। ਤੁਸੀਂ ਕੀਰਤਨ ਸੁਣ ਲਓ, ਬੜੀ ਚੰਗੀ ਗੱਲ ਹੈ, ਨਹੀਂ ਪਤਾ ਲੱਗਣਾ। ਮੈਨੂੰ ਵੀ ਨਹੀਂ ਲੱਗਦਾ ਜਦੋਂ ਤੱਕ ਮੈਂ ਨਹੀਂ ਤੁਹਾਡੇ ਨਾਲ ਡਿਸਕਸ਼ਨ ਕਰਦਾ। ਬਥੇਰੇ ਆਪਾਂ ਸ਼ਬਦ ਪੜ੍ਹੀਦੇ ਨੇ, ਅੱਠ ਅੱਠ ਦਸ ਦਸ ਸ਼ਬਦ ਪੜ੍ਹਦੇ ਹੀ ਨੇ, ਕਈ ਤਾਂ ਪੜ੍ਹ ਕੇ ਆਈਦੇ ਨੇ, ਪ੍ਰੋਗਰਾਮ ਤੇ ਜਾਈਦਾ, ਪਰ ਉਹ ਸਮਝ ਨਹੀਂ ਲੱਗਦੀ ਜਦੋਂ ਤੱਕ ਉਸ ਇਕੱਲੇ ਇਕੱਲੇ ਸ਼ਬਦ ਨੂੰ ਫਰੋਲਿਆ ਨਾ ਜਾਏ, ਉਹਦਾ ਵਿਚਾਰ ਨਾ ਕੀਤਾ ਜਾਏ। ਕਿਉਂਕਿ ਜਿੰਨਾ ਗੁਰੂ ਗ੍ਰੰਥ ਸਾਹਿਬ ਹੈ, ਇਹ ਵਿਚਾਰ ਕਰਨ ਦੇ ਲਈ ਸੀ। ਪਹਿਲਾਂ ਇਹਨੂੰ ਗਾਉਣਾ, ਫਿਰ ਇਹਦਾ ਵਿਚਾਰ ਵੀ ਕਰਨਾ, ਇਹਨੂੰ ਪੜ੍ਹਨਾ, ਫਿਰ ਇਹਦਾ ਵਿਚਾਰ ਵੀ ਕਰਨਾ। ਜਿਹੜਾ ਬਾਣੀ ਬੋਲਦਾ ਉਹਨੂੰ ਅਰਥ ਦਾ ਵੀ ਪਤਾ ਹੋਣਾ ਚਾਹੀਦਾ, ਮਤਲਬ ਦਾ ਵੀ ਪਤਾ ਹੋਣਾ ਚਾਹੀਦਾ। ਜਿਹੜਾ ਪੜ੍ਹਦਾ, ਜੇ ਉਹਨੂੰ ਮਤਲਬ ਦਾ ਪਤਾ ਨਹੀਂ ਤੇ ਫਿਰ ਉਹ ਫਾਇਦਾ ਕੀ ਹੋਏਗਾ?